ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮਨਦੀਪ ਸਿੰਘ ਤੁੜ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਆਪਣੇ ਆਪਣੇ ਘਰਾਂ ਵਿੱਚ, ਆਪਣੇ ਆਪਣੇ ਕਾਰੋਬਾਰਾਂ ਦੇ ਵਿੱਚ ਬਿਲਕੁਲ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਜਿਨ੍ਹਾਂ ਲੋਕਾਂ ਨੇ ਸੋਸ਼ਲ ਮੀਡੀਆ ਤੇ ਪੂਰਾ ਗੰਦ ਪਾਇਆ ਪਿਆ ਵਾ, ਇਹਨਾਂ ਲੋਕਾਂ ਨੂੰ ਕੋਈ ਲੇਖਾ ਦੇਖਾ ਨਹੀਂ ਆ, ਇਹਨਾਂ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ ਆਪਣੀ ਇੱਜ਼ਤ ਦੇ ਨਾਲ। ਇਹਨਾਂ ਮੂਰਖ ਲੋਕਾਂ ਨੂੰ ਕੋਈ ਲੈਣਾ ਦੇਣਾ ਨਹੀਂ ਆ ਆਪਣੇ ਮਾਂ ਪਿਓ ਦੀ ਇੱਜ਼ਤ ਦੇ ਨਾਲ। ਮੈਂ ਇੱਕ ਬੇਨਤੀ ਕਰਾਂ, ਕਈ ਵਾਰੀ ਇੱਜ਼ਤ ਬਣਾਉਂਦਿਆਂ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਤੇ ਪਰ ਇੱਜ਼ਤ ਖਰਾਬ ਕਰਨ ਲੱਗਿਆਂ ਇੱਕ ਪਲ ਦਾ ਵਿੱਚ ਸਮਾਂ ਨਹੀਂ ਲੱਗਦਾ। ਕਈ ਵਾਰੀ ਬਾਪ ਦਾਦੇ ਨੇ ਚੰਗੀ ਸ਼ਾਨੋ ਸ਼ੌਕਤ ਦੇ ਨਾਲ ਇੱਜ਼ਤ ਬਣਾਈ ਹੁੰਦੀ ਹੈ ਤੇ ਕਈ ਵਾਰੀ ਜਦੋਂ ਔਲਾਦ ਮਾੜੀ ਨਿਕਲ ਆਵੇ ਨਾ, ਤੇ ਕਈ ਵਾਰੀ ਔਲਾਦ ਨਾਮ ਮਿੱਟੀ ਦੇ ਵਿੱਚ ਮਿਲਾਉਣ ਲੱਗਿਆਂ ਵੀ ਪਲ ਨਹੀਂ ਲਾਉਂਦੀ। ਨਾਮ ਉਹਨਾਂ ਦਾ ਵੀ ਖਰਾਬ ਹੁੰਦਾ ਵਾ ਜਿਨ੍ਹਾਂ ਨੇ ਨਾਮ ਬਣਾਇਆ ਵਾ, ਉਹਨਾਂ ਦਾ ਨਾਮ ਖਰਾਬ ਹੁੰਦਾ ਵਾ, ਪਰ ਔਲਾਦ ਫਿਰ ਬੇਸ਼ਰਮ। ਖੈਰ, ਅੱਜ ਆਪਾਂ ਗੱਲ ਕਰਾਂਗੇ ਜਿਹੜੇ ਸੋਸ਼ਲ ਮੀਡੀਆ ਤੇ ਗੰਦ ਪਾ ਰਹੇ ਆ। ਕੋਈ ਸਰਦਾਰ ਬੰਦਾ ਵਾ, ਤੁਹਾਡੀ ਸਕਰੀਨ ਦੇ ਉੱਪਰ ਆਪਾਂ ਫੋਟੋ ਲਾਵਾਂਗੇ ਉਹਦੀ। ਕੋਈ ਇੱਕ ਸਰਦਾਰ ਬੰਦਾ ਵਾ, ਉਹਦਾ ਸੋਹਣਾ ਦਾੜਾ ਵਾ, ਸਿਰ ਤੇ ਦਸਤਾਰ ਵੀ ਸਜਾਈ ਹੈ, ਤੇ ਕਦੀ ਉਹ ਵੇਖੀ ਤਾਂ ਕਦੀ ਟ੍ਰੇਨਾਂ 'ਚ ਨੱਚ ਰਿਹਾ, ਸਿੰਘਾਂ ਨੇ ਫੋਟੋਆਂ ਵਿਖਾਈਆਂ ਉਹਦੀਆਂ, ਕਦੀ ਉਹ ਟ੍ਰੇਨਾਂ 'ਚ ਨੱਚ ਰਿਹਾ ਵਾ, ਕਦੀ ਉਹ ਬੰਦਾ ਭੋਜਪੁਰੀ ਗਾਣੇ ਦੇ ਇਦਾਂ ਨੱਚ ਰਿਹਾ ਵਾ। ਮਤਲਬ ਗੱਲ ਕਾਹਦੀ ਕਿ ਉਹ ਸਿੱਧੀ ਭਾਸ਼ਾ ਦੇ ਵਿੱਚ ਕਿਹਾ ਜਾਵੇ ਤੇ ਜਿਹੜੀ ਉਹਦੇ ਸਿਰ ਤੇ ਦਸਤਾਰ ਆ, ਉਹ ਬੰਦਾ ਪੂਰੀ ਕੋਸ਼ਿਸ਼ ਕਰ ਰਿਹਾ ਵਾ ਕਿ ਮੈਂ ਉਹ ਦਸਤਾਰ ਨੂੰ ਬਦਨਾਮ ਕਰਾਂ। ਪਰ ਇੱਕ ਉਸ ਮੂਰਖ ਨੂੰ ਨਹੀਂ ਗੱਲ ਪਤਾ ਕਿ ਇਹ ਦਸਤਾਰ ਸਾਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਆ, ਪਰ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਮੂਰਖ ਭੁੱਲ ਗਿਆ ਤੇ ਪਰ ਭੋਜਪੁਰੀ ਗਾਣੇ ਦੇ ਉੱਤੇ ਗਾਣੇ ਨੱਚ ਨੱਚ ਕੇ ਤੇ ਵਿਊ ਲੈ ਰਿਹਾ ਵਾ। ਮੈਂ ਬੇਨਤੀ ਕਰਾਂ, ਵਿਊ ਲੈਣੇ ਕੋਈ ਮਾੜੀ ਗੱਲ ਨਹੀਂ ਆ। ਜਿੱਥੇ ਚਲੋ ਤੁਹਾਡੀਆਂ ਵੀਡੀਓ ਚੱਲਣ, ਵਿਊਜ਼ ਆਉਣ, ਲਾਈਕ ਫੋਲੋਵਰ ਵਧਣ, ਪਰ ਲਾਈਕ ਫੋਲੋਵਰ ਵਧਾਉਣ ਦਾ ਤਰੀਕਾ ਕੋਈ ਚੰਗੀ ਵੀਡੀਓ ਪਾ ਕੇ ਵੀ ਵਧਾ ਸਕਦੇ ਆਪਾਂ। ਜ਼ਰੂਰੀ ਨਹੀਂ ਕਿ ਤੁਸੀਂ ਆਪਣੀ ਇੱਜ਼ਤ ਖਰਾਬ ਕਰਕੇ ਹੀ ਲਾਈਕ ਵਧਾਉਣੇ ਆ। ਜ਼ਰੂਰੀ ਨਹੀਂ ਇੱਦਾਂ ਲਾਈਕ ਵਿਊ ਵਧਦੇ ਆ। ਕੋਈ ਚੰਗਾ ਕੰਮ ਕਰੋ, ਕੋਈ ਦੁਨੀਆ ਦੇ ਵਿੱਚ ਕਿਸੇ ਨੂੰ ਚੰਗੀ ਸੇਧ ਦਿਓ, ਕੋਈ ਕਿਸੇ ਨੂੰ ਚੰਗੀ ਕੋਈ ਚੀਜ਼ ਸਿਖਾਓ, ਕੋਈ ਨਵੀਂ ਚੀਜ਼ ਸਿਖਾਓ ਦੁਨੀਆ ਨੂੰ, ਤੁਹਾਡੇ ਲਾਈਕ ਫੋਲੋਵਰ ਵਧਣ। ਪਰ ਜ਼ਰੂਰੀ ਥੋੜ੍ਹੀ ਹੁੰਦਾ ਕਿ ਆਪਣਾ ਮੂੰਹ ਕਾਲਾ ਕਰਾ ਕੇ, ਆਪਣੀ ਬੇਇੱਜ਼ਤੀ ਕਰਵਾ ਕੇ, ਲੋਕਾਂ ਤੋਂ ਗਾਲਾਂ ਲੈ ਕੇ, ਇਹ ਕੋਈ ਚੰਗਾ ਤਰੀਕਾ ਨਹੀਂ ਆ ਫੇਮਸ ਹੋਣ ਦਾ। ਫੇਮਸ ਹੋਣਾ ਕੋਈ ਚੰਗਾ ਕੰਮ ਕਰਕੇ ਵੀ ਹੋ ਸਕਦਾ ਬੰਦਾ। ਹੁਣ ਇੱਕ ਤੁਹਾਡੀ ਸਕਰੀਨ ਤੇ ਆਪਾਂ ਹੋਰ ਫੋਟੋ ਲਾ ਦਿਆਂਗੇ, ਤੁਸੀਂ ਦੇਖ ਸਕਦੇ ਉਹਨੂੰ।
ਹੁਣ ਮੈਨੂੰ ਨਹੀਂ ਪਤਾ ਵੀ ਇਹ ਕੀ ਆ, ਬੰਦਾ ਵਾ ਕਿ ਕੀ ਆ ਇਹ। ਇੰਨੀ ਦਿਨੀਂ ਕਾਫੀ ਨੈੱਟ ਦੇ ਉੱਤੇ ਬੋਲਬਾਲਾ ਇਸ ਬੰਦੇ ਦਾ। ਤੇ ਪਿਛਲੇ ਦਿਨੀਂ ਇੱਕ ਸਿੰਘਾਂ ਨੇ ਵੀਡੀਓ ਵਿਖਾਈ ਮੈਨੂੰ, ਇਹਨੂੰ ਸਕੂਲ ਦੇ ਵਿੱਚ ਵੀ ਬੁਲਾਇਆ, ਸਕੂਲ ਦੇ ਵਿੱਚ ਚੀਫ ਗੈਸਟ ਬੁਲਾਇਆ ਇਹਨੂੰ, ਤੇ ਚੀਫ ਗੈਸਟ ਬੁਲਾ ਕੇ ਇਹਦਾ ਮਾਣ ਸਤਿਕਾਰ ਕਰਨ ਦਾ, ਇਹਦੇ ਹਾਰ ਪਾਉਣ ਦਾ ਗਲ ਦੇ ਵਿੱਚ। ਮਤਲਬ ਸਕੂਲ ਵਾਲਿਆਂ ਦੇ ਕਹਿਣ ਦਾ ਮਤਲਬ ਇਹ ਆ, ਇੱਥੇ ਆਪਣੇ ਬੱਚਿਆਂ ਨੂੰ ਸਕੂਲ ਵਾਲੇ ਇਹ ਸਿੱਖਿਆ ਦੇ ਰਹੇ ਆ ਕਿ ਬੇਟਾ ਤੁਸੀਂ ਇਹੋ ਜਿਹੇ ਬਣਨਾ ਵਾ, ਯੋਧੇ ਸੂਰਮੇ ਬਣਨ ਦੀ ਤੁਹਾਨੂੰ ਲੋੜ ਨਹੀਂ, ਬੇਟਾ ਇਹੋ ਜਿਹੇ ਡਾਂਸਰ ਬਣਨਾ ਵਾ ਤੁਸੀਂ। ਸਕੂਲ ਵਾਲੇ ਕੀ ਇਹ ਸਿਖਾ ਰਹੇ ਆ? ਸਾਡਾ ਸਭ ਤੋਂ ਜ਼ਿਆਦਾ ਬੇੜਾ ਗਰਕ ਪਤਾ ਕਿੱਥੇ ਹੁੰਦਾ ਵਾ? ਸਕੂਲਾਂ ਦੇ ਵਿੱਚ ਚਾਹੀਦਾ ਵਾ ਕਿ ਸਾਲ ਬਾਅਦ ਫੰਕਸ਼ਨ ਹੋਵੇ, ਫੰਕਸ਼ਨ ਦੇ ਵਿੱਚ ਦਰਬਾਰ ਸਾਹਿਬ ਤੋਂ ਰਾਗੀ ਸਿੰਘ ਆ ਕੇ ਕੀਰਤਨ ਕਰਨ, ਕੋਈ ਪ੍ਰਚਾਰਕ ਸਿੰਘ ਆਉਣ, ਸੁਖਮਨੀ ਸਾਹਿਬ ਦਾ ਪਾਠ ਹੋਵੇ, ਢਾਡੀ ਵਾਰਾਂ ਚੱਲਣ, ਕਵੀਸ਼ਰ ਆਉਣ, ਤੇ ਸਕੂਲ ਦੇ ਵਿੱਚ ਇਸ ਤਰ੍ਹਾਂ ਫੰਕਸ਼ਨ ਹੋਵੇ, ਇਸ ਤਰ੍ਹਾਂ ਪਾਠ ਜੋ ਕਰਨਾ ਵਾ ਪ੍ਰੋਗਰਾਮ ਇਸ ਤਰ੍ਹਾਂ ਕੀਤਾ ਜਾਵੇ, ਸਮਾਗਮ ਕੀਤਾ ਜਾਵੇ। ਪਰ ਸਾਡਾ ਬੇੜਾ ਕਿੱਥੇ ਗਰਕਦਾ ਵਾ ਤੁਹਾਨੂੰ ਪਤਾ? ਸਾਡਾ ਬੇੜਾ ਗਰਕਦਾ ਵਾ ਜਿੱਥੇ ਸਾਲ ਬਾਅਦ ਸਕੂਲ ਦੇ ਵਿੱਚ ਗੰਦੇ ਗੀਤ ਵਜਾ ਕੇ ਤੇ ਬੱਚਿਆਂ ਨੂੰ ਇੱਕ ਵਾਰੀ ਕਹਿ ਦਿੰਦੇ ਕਿ ਤੁਸੀਂ ਨੱਚ ਟੱਪ ਲਓ, ਤੁਹਾਡੇ ਕੋਲ ਅੱਜ ਦਾ ਟਾਈਮ ਹੈਗਾ ਵਾ। ਹੁਣ ਬੱਚੇ ਸਕੂਲ ਦੇ ਵਿੱਚ ਕੀ ਲੈਣ ਜਾਂਦੇ ਆ? ਚੰਗੀ ਸਿੱਖਿਆ ਲੈਣ। ਪਰ ਜੇਕਰ ਸਕੂਲ ਦੇ ਵਿੱਚ ਨਚਾਇਆ ਜਾਊਗਾ ਬੱਚਿਆਂ ਨੂੰ, ਸਕੂਲ ਦੇ ਵਿੱਚ ਜੇਕਰ ਬੱਚਿਆਂ ਨੂੰ ਨਚਾਰ ਬਣਾਇਆ ਜਾਊਗਾ, ਤਾਂ ਕੀ ਲੱਗਦਾ ਆਉਣ ਵਾਲੇ ਸਮੇਂ ਤੇ ਕੋਈ ਚੰਗਾ ਅਸਰ ਤਾਂ ਨਹੀਂ ਪਊਗਾ? ਕੋਈ ਫੰਕਸ਼ਨ ਕਰਨਾ ਸਕੂਲ ਦੇ ਵਿੱਚ ਕਰ ਲੈਣ, ਕੋਈ ਦਿੱਕਤ ਨਹੀਂ, ਪਰ ਇੱਕ ਬੇਨਤੀ ਆ ਕਿ ਸਕੂਲ ਦੇ ਵਿੱਚ ਕੀਰਤਨ ਦਰਬਾਰ ਹੋਣੇ ਚਾਹੀਦੇ ਆ, ਨਾ ਕਿ ਡਾਂਸਰਾਂ ਨਚਾ ਕੇ, ਗੰਦੇ ਗੀਤ ਵਜਾ ਕੇ, ਸਕੂਲ ਦੀਆਂ ਕੁੜੀਆਂ ਨਚਾ ਕੇ। ਇਹ ਕੋਈ ਚੰਗੇ ਕੰਮ ਨਹੀਂ ਆ। ਇਹ ਆਉਣ ਵਾਲੀ ਜਨਰੇਸ਼ਨ ਜਿਹੜੀ ਸਾਡੀ ਆ, ਆਉਣ ਵਾਲੀ ਜਨਰੇਸ਼ਨ, ਆਉਣ ਵਾਲੀ ਯੂਥ ਸਾਡੀ ਇਸ ਤਰ੍ਹਾਂ ਖਰਾਬ ਹੋ ਰਹੀ ਆ। ਤੇ ਬਾਕੀ ਸਾਨੂੰ ਲੋੜ ਆ ਅੱਜ ਕਿ ਸਕੂਲਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਵੀ ਥੋੜ੍ਹਾ ਬਹੁਤਾ ਚੱਲਣਾ ਚਾਹੀਦਾ ਵਾ। ਇੱਕ ਬੇਨਤੀ ਹੋਰ ਕਰਾਂ, ਜਦੋਂ ਮੈਂ ਵੀ ਸਕੂਲ ਦੇ ਵਿੱਚ ਪੜ੍ਹਦਾ ਹਾਂ, ਉਦੋਂ ਹਫ਼ਤੇ ਬਾਅਦ ਇੱਕ ਡਿਵਿਨਿਟੀ ਦੀ ਕਲਾਸ ਲੱਗਦੀ ਸੀ। ਉਸ ਡਿਵਿਨਿਟੀ ਦੀ ਕਲਾਸ ਦੇ ਵਿੱਚ ਕੁਝ ਗੁਰਮਤਿ ਦੇ ਰਿਲੇਟਡ, ਗੁਰਬਾਣੀ ਦੇ ਰਿਲੇਟਡ ਕੋਈ ਨਾ ਕੋਈ ਸਿਖਾਇਆ ਜਾਂਦਾ ਸੀ। ਬਾਅਦ ਵਿੱਚ ਨਵੇਂ ਪ੍ਰਿੰਸੀਪਲ ਆ ਗਏ, ਨਵੇਂ ਪ੍ਰਿੰਸੀਪਲ ਆਏ, ਉਹਨਾਂ ਨੇ ਸਗੋਂ ਜਿਹੜਾ ਡਿਵਿਨਿਟੀ ਦੀ ਕਲਾਸ ਲੱਗਦੀ ਸੀ, ਡਿਵਿਨਿਟੀ ਦੀ ਕਲਾਸ ਉਹਨਾਂ ਨੇ ਕੈਂਸਲ ਕਰਕੇ ਉਹਨਾਂ ਨੇ ਡਾਂਸਿੰਗ ਕਲਾਸ ਲਾਤੀ ਉੱਥੇ ਉਹਦੀ ਥਾਂ 'ਤੇ।
ਪੁਰਾਣਾ ਸਾਲ ਸੀ ਜਦੋਂ ਸਾਡਾ, ਉਦੋਂ ਡਿਵਿਨਿਟੀ ਦੀ ਕਲਾਸ ਲੱਗਦੀ ਸੀ ਹਫ਼ਤੇ 'ਚ ਇੱਕ ਦਿਨ, ਤੇ ਜਦੋਂ ਨਵਾਂ ਸਾਲ ਆ ਗਿਆ ਉਦੋਂ ਬਾਅਦ ਵਿੱਚ ਬੇੜਾ ਗਰਕ ਕਰਤਾ ਉਹਨੇ। ਡਾਂਸਿੰਗ ਦੀਆਂ ਕਲਾਸਾਂ ਲਾਉਣ ਡਿਆ ਪਿਆ ਉਹ, ਕੋਚਿੰਗ ਸਿਖਾਉਣ ਡਿਆ ਪਿਆ। ਇਹ ਚੀਜ਼ਾਂ ਕਿਤੇ ਨਾ ਕਿਤੇ ਸਾਡਾ ਬੇੜਾ ਗਰਕ ਕਰਦੀਆਂ ਵਾ। ਬਾਕੀ ਮੈਂ ਇੱਕ ਬੇਨਤੀ ਕਰਾਂ, ਆਪਾਂ ਗੱਲ ਕਰਦੇ ਹਾਂ ਖਾਲਸਾ ਰਾਜ ਲੈਣ ਦੀ। ਮੈਂ ਬੇਨਤੀ ਇੱਕ ਕਰਾਂ ਕਿ ਖਾਲਸਾ ਰਾਜ ਗੁਰਬਾਣੀ ਪੜ੍ਹਿਆਂ ਸਾਡੀ ਏਕਤਾ ਦੇ ਨਾਲ ਆਉਣਾ ਵਾ। ਆਹ ਸੋਸ਼ਲ ਮੀਡੀਆ ਤੇ ਹਾਅ ਸਭ ਦੇਖ ਕੇ ਨਹੀਂ ਆਉਣਾ। ਤੁਸੀਂ ਸੋਸ਼ਲ ਮੀਡੀਆ ਤੇ ਜੋ ਮਰਜ਼ੀ ਵੇਖੀ ਜਾਓ, ਬਾਅਦ ਵਿੱਚ ਆਪਾਂ ਕਿ ਖਾਲਸਾ ਰਾਜ ਵੀ ਆ ਜੇ ਸਾਡਾ। ਖਾਲਸਾ ਰਾਜ ਇੱਦਾਂ ਨਹੀਂ ਹੁੰਦਾ। ਖਾਲਸਾ ਰਾਜ ਆਉਣਾ ਵਾ ਬਾਣੀ ਪੜ੍ਹ ਕੇ। ਤੁਸੀਂ ਬਾਣੀ ਪੜ੍ਹੋ, ਛੱਡੋ Instagram ਦਾ ਖਹਿੜਾ। Instagram ਚਲਾਉਣਾ, ਕੋਈ ਚੰਗੀ ਚੀਜ਼ ਵੇਖ ਲਓ ਉੱਤੋਂ, ਪਰ ਵੇਖਣੀਆਂ ਵੀ ਉਹ ਜਿਹੜੇ ਸਾਨੂੰ ਕੋਈ ਚੰਗੀ ਚੀਜ਼ ਤੇ ਖੈਰ ਨਹੀਂ ਸਿਖਾਉਣੀ ਜਿਨ੍ਹਾਂ ਨੇ ਪੁੱਠੀਆਂ ਮੱਤਾਂ ਦੇਣੀਆਂ, ਆਪਾਂ ਵੇਖਦੇ ਉਹਨਾਂ ਨੂੰ। ਵੀਡੀਓ ਜ਼ਿਆਦਾ ਲੰਮੀ ਨਾ ਕਰੀਏ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।